ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅਕਾਲ। ਬੋਲੇ ਸੋ ਨਿਹਾਲ। ਅਕਾਲ। ਬੋਲੇ ਸੋ ਨਿਹਾਲ। ਸੋ ਧੰਨਵਾਦ ਜੀ। ਇਹ ਅਸੀਂ ਪਿੰਡ Chak Ali Sher ਖੜ੍ਹੇ ਹਾਂ ਅੱਜ। ਵੋਟਾਂ ਸਵੇਰ ਤੋਂ ਪੈ ਰਹੀਆਂ ਨੇ। ਇਹ ਸਿੰਘ ਸਾਰੇ ਜਿੰਨੇ ਵੀ ਨੌਜਵਾਨ ਹੋਰ ਇੱਥੇ ਮੌਜੂਦ ਹੈ। ਸਰਦਾਰ Lakha Siddhana ਵੱਲੋਂ ਸਾਡੀ ਵਿਸ਼ੇਸ਼ ਕਰਕੇ ਡਿਊਟੀ ਲਾਈ ਗਈ ਹੈ ਵੀ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਓ, ਤੇ ਇੱਥੇ ਅਸੀਂ ਵਿਸ਼ੇਸ਼ ਕਰਕੇ ਇਹ ਸੰਗਤ ਦਾ, ਸਾਰੇ ਪਿੰਡ ਦਾ ਧੰਨਵਾਦ ਕਰਨ ਆਏ ਹਾਂ, ਕਿਉਂਕਿ ਸਵੇਰ ਤੋਂ ਲੈ ਕੇ ਇਹਨਾਂ ਨੇ ਔਰ ਬੜੇ ਸ਼ੌਂਕ ਨਾਲ ਸੰਗਤਾਂ ਦੀ ਸੇਵਾ ਕੀਤੀ ਹੈ ਤੇ ਵੋਟਾਂ ਪਵਾਈਆਂ ਹਨ। ਹਾਂਜੀ, ਸਾਰੇ ਨਗਰ ਦਾ ਔਰ ਬਾਈ Lakha Siddhana ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਪਿਆਰ ਦਿੱਤਾ Lakha Siddhana ਦੀ ਟੀਮ ਦੇ ਵਰਕਰਾਂ ਦਾ। ਤੇ ਮੈਂ ਬੇਨਤੀ ਕਰਦਾ ਕਿ ਬਾਈ ਜੀ, 2 ਮਿੰਟ ਤੁਸੀਂ ਕੋਈ ਦੋ ਚਾਰ ਸ਼ਬਦ ਜ਼ਰੂਰ ਕਹਿ ਦਿਓ।
ਸ਼ਬਦ ਤਾਂ ਬਸ ਇਹ ਹੈ ਵੀ ਅਸੀਂ ਨੇ ਨਵੀਂ ਪਾਰਟੀ ਚੁਣੀ ਆ, ਨਵੇਂ ਵਰਕਰ ਆਂ ਅਸੀਂ, ਵੀ ਬਾਈ ਜੀ ਨੂੰ ਬੇਨਤੀ ਕਰਦੇ ਜਾਂਦੇ ਹਾਂ ਵੀ ਸਾਡੀ ਹੈਲਪ ਤੇ ਸਾਡੇ ਲਵੇ ਗੇੜਾ ਮਾਰੇ, ਕੋਈ ਗੱਲਬਾਤ ਰੱਖੀ ਜਾਵੇ।
ਜ਼ਰੂਰ ਜੀ, ਜ਼ਰੂਰ। ਬਾਈ Lakha Siddhana, ਕਿਉਂਕਿ ਅੱਜ ਤਾਂ ਵੋਟਾਂ ਦਾ ਟਾਈਮ ਹੈ, ਹਨਾ, ਤੇ ਵੱਡਾ ਕੰਮ ਹੈ, ਜ਼ਰੂਰ ਉਹਨਾਂ ਨੂੰ ਇਹ ਤੁਹਾਡੀ ਬੇਨਤੀ ਕਰਾਂਗੇ। ਹੋਰ?
ਇੱਧਰੋਂ ਵੋਟਾਂ ਵਾਲਾ ਚੜ੍ਹਦਾ ਕੰਮ ਹੈ ਪੂਰਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾਂ।
ਸਾਡੇ ਨਾਲ ਬਾਈ ਨਾਲ ਮਿਲਿਆ ਜਾਵੇ ਸਾਨੂੰ, ਅਸੀਂ ਉਹਦੇ ਨਾਲ ਬੈਠ ਕੇ ਗੱਲਬਾਤ ਕਰੀਏ ਵੀ ਅਸੀਂ ਬਾਰਡਰ ਦੇ ਏਰੀਏ ਤੇ ਆ, ਵੀ ਅਸੀਂ ਤੁਹਾਡੇ ਖਾਤਰ ਇੰਨਾ ਜ਼ੋਰ ਲਾਇਆ, ਅਸੀਂ ਪਿੰਡ ਵਿਰੁੱਧ ਹੋਏ ਆ ਚਾਰ ਬੰਦੇ, ਤੇ ਸਾਨੂੰ ਘਰੋਂ ਵੀ ਲੜੇ, ਇਸ ਕਰਕੇ ਵੀ ਸਾਨੂੰ ਬਾਈ ਨੂੰ ਵਿਸ਼ੇਸ਼ ਮਿਲਣਾ ਚਾਹੀਦਾ।
ਜ਼ਰੂਰ ਬਾਈ ਜੀ, ਬਹੁਤ ਧੰਨਵਾਦ। Lakha Siddhana ਨੇ ਤੁਹਾਡੇ ਕੋਲੇ ਵਿਸ਼ੇਸ਼ ਕਰਕੇ ਭੇਜੇ ਹੈ, ਇਸ ਕਰਕੇ ਕਹਿੰਦੇ ਵੀ ਹੋਰ ਕਿਤੇ ਜਾਓ ਨਾ ਜਾਓ, ਪਰ ਉੱਥੇ ਜ਼ਰੂਰ ਜਾਓ। ਇਸ ਕਰਕੇ ਅਸੀਂ ਬਹੁਤ ਦੂਰ ਤੋਂ ਚੱਲੇ ਹੋਏ ਹਾਂ ਵਿਸ਼ੇਸ਼ ਕਰਕੇ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਇਸ ਸਾਰੇ ਨਗਰ ਦਾ ਧੰਨਵਾਦ ਕਰਦਾ ਤੇ ਸਾਰੇ ਨਗਰ ਦਾ ਸਤਿਕਾਰ ਕਰਦਾ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਭਾਈ ਜੋਗਿੰਦਰ ਸਿੰਘ ਖਾਲਸਾ ਔਰ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਪਹੁੰਚੇ ਹੈ। ਮੈਂ ਉਹਨਾਂ ਨੂੰ 1 ਮਿੰਟ ਵਾਸਤੇ ਥੋੜ੍ਹੇ ਸ਼ਬਦਾਂ ਦੇ ਵਿੱਚ ਬੇਨਤੀ ਕਰਦਾ ਕਿ ਸੰਗਤਾਂ ਦਾ ਧੰਨਵਾਦ ਜ਼ਰੂਰ ਕਰਨ।
ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ ਵਿੱਚ ਜ਼ੋਰ ਲਾ ਕੇ ਇਕੱਠੇ ਹੋ ਕੇ ਆਪਣਾ ਹੋਂਦ ਨੂੰ ਪਛਾਣ ਕੇ ਤੁਸੀਂ ਇੱਕ ਪੰਥਕ ਉਮੀਦਵਾਰ ਨੂੰ ਵੋਟਾਂ ਪਾਈਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਸਾਰੇ ਨੌਜਵਾਨਾਂ ਨੂੰ ਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਿੰਡ 'ਚ ਆਪਣਾ ਭਾਈਚਾਰਾ ਬਣਾ ਕੇ ਰੱਖੋ ਤਾਂ ਕਿ ਆਪਣੀ ਕਿਸੇ ਕਿਸਮ ਦੀ ਕੋਈ ਫਰਕ ਨਾ ਪਵੇ। ਕੱਲ੍ਹ ਨੂੰ ਆਪਾਂ ਵੋਟ ਹੁਣ ਨੇ, ਕੱਲ੍ਹ ਨੂੰ ਫਿਰ ਆਪਾਂ ਰੋਜ਼ ਇਕੱਠੇ ਰਹਿਣਾ। ਆਪ 'ਚ ਪਿਆਰ ਬਣਾ ਕੇ ਰੱਖੋ ਔਰ ਪ੍ਰਚਾਰ ਕਰੋ ਕਿ ਸਾਡੀ ਜਿਹੜੀਆਂ ਦੂਜੀਆਂ ਪਾਰਟੀਆਂ ਠੀਕ ਆ, ਉਹ ਸਾਰੇ ਜੁੜੇ ਨੇ, ਸਾਡੇ ਉਹ ਵੀ ਵੀਰ ਨੇ, ਪਰ ਅੱਗੇ ਤੋਂ ਦੱਸੋ ਕਿ ਸਾਡੀ ਹੋਂਦ ਨੂੰ ਖਤਰਾ ਹੈ। ਅਸੀਂ ਪੰਥਕ ਉਮੀਦਵਾਰ ਦੇ ਨਾਲ ਜੁੜੀਏ ਤਾਂ ਕਿ ਸਾਡੀ ਹੋਂਦ ਨੂੰ ਬਚਾਈਏ, ਪੰਜਾਬ ਨੂੰ ਬਚਾਈਏ। ਉਹ ਪਾਰਟੀਆਂ ਜਿਹੜੀਆਂ ਰੋਜ਼ ਪਹਿਲਾਂ ਤੋਂ ਜਿੱਤਦੀਆਂ ਆਉਂਦੀਆਂ ਨੇ, ਉਹਨੇ ਕਦੇ ਪੰਜਾਬ ਦੀ ਜਾਂ ਪੰਜਾਬ ਦੀ ਨੌਜਵਾਨੀ ਦੀ, ਪੰਜਾਬੀ ਬੋਲੀ ਦੀ, ਪੰਜਾਬੀ ਦੇ ਪਾਣੀ ਦੀ ਕਦੇ ਗੱਲ ਨਹੀਂ ਕੀਤੀ, ਜਾ ਕੇ ਦਿੱਲੀ ਸੌਂ ਜਾਂਦੇ ਨੇ। ਸਾਡੇ ਕੋਲ ਕੌਮ ਦਾ ਜਰਨੈਲ ਇੱਕੋ ਹੀ ਹੈ, ਸਰਦਾਰ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ, ਜਿਹਨੇ ਪੰਜਾਬ ਦੇ ਮੁੱਦਿਆਂ ਦੀ ਇੱਕ ਇੱਕ ਗੱਲ, ਜਿੱਥੇ ਨੌਜਵਾਨਾਂ ਦਾ ਕਤਲ ਹੋ ਰਿਹਾ ਵਿਦੇਸ਼ਾਂ ਦੇ ਵਿੱਚ ਵੀ ਤੇ ਇੱਥੇ ਵੀ, ਉਹਦੀ ਠੋਕ ਕੇ ਗੱਲ ਪਾਰਲੀਮੈਂਟ 'ਚ ਕੀਤੀ ਹੈ। ਸਾਡੇ ਪਾਣੀਆਂ ਦੀ ਇੱਕ ਇੱਕ ਮੁੱਦਾ ਉਹਨੇ ਉੱਥੇ ਉਠਾਇਆ ਹੈ। ਤਾਂ ਕਰਕੇ ਹੀ ਬੇਨਤੀ ਕੀਤੀ ਹੈ ਕਿ ਜੇ ਤੁਸੀਂ ਤੁਹਾਡਾ ਆਪਣਾ ਵੀ ਉਮੀਦਵਾਰ ਜਿੱਤੂਗਾ ਲੱਖਾ ਸਿੰਘ ਸਿਧਾਣਾ, ਤਾਂ ਫਿਰ ਉੱਥੇ ਇੱਕ ਇੱਕ ਦੋ 11 ਹੋ ਜਾਂਦੇ ਨੇ। ਜਦੋਂ ਸਾਡੇ ਇਹ ਖੜ੍ਹ ਗਏ, ਉਧਰ ਅੰਮ੍ਰਿਤਪਾਲ ਜਿੱਤ ਗਿਆ ਤੇ ਅਸੀਂ ਉੱਥੇ ਜਿਹੜੀ ਧਰਤੀ ਹੱਲਣ ਲਾ ਦਿਆਂਗੇ। ਅੱਗੇ ਤੋਂ ਮੈਂ ਬੇਨਤੀ ਕਰਦਾ ਸਾਰੇ ਜੁੜ ਕੇ ਤਗੜੇ ਹੋ ਕੇ ਦੂਜੇ ਨੌਜਵਾਨਾਂ ਨੂੰ ਵੀ ਪ੍ਰੇਰ ਕੇ, ਸਾਰੇ ਬਜ਼ੁਰਗਾਂ ਨੂੰ ਪ੍ਰੇਰ ਕੇ ਲਿਆਓ ਕਿ ਆਪਾਂ ਦੂਜੇ ਪਾਰਟੀਆਂ ਦੇਖ ਲਈਆਂ ਨੇ, ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੋ ਤਾਂ ਕਿ ਅਕਾਲੀ ਦਲ ਇੱਕੋ ਹੀ ਹੈ, ਬਾਕੀ ਸਾਰੇ ਉਹ ਇਕੱਲੇ ਇਕੱਲੇ ਪਾਰਟੀ ਜਿਹੜੇ ਇਕੱਲੇ ਇਕੱਲੇ ਵਿਅਕਤੀ ਨਾਲ ਜੁੜ ਕੇ ਰਹਿ ਗਈ ਹੈ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ 'ਚ ਪਿਆਰ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਨੌਜਵਾਨਾਂ ਨੇ ਨਾ ਸਵੇਰ ਤੋਂ ਲੈ ਕੇ ਮੈਂ ਦੇਖ ਰਿਹਾ ਸੀ ਕੇਲਿਆਂ ਦਾ ਲੰਗਰ, ਹੋਰ ਕਾਫੀ ਲੰਗਰ ਲਾਏ ਹੈ। ਤੇ ਹਾਂਜੀ, ਤੁਸੀਂ ਦੱਸੋ ਜੀ, ਦੱਸ ਦਿਓ।
ਬਸ ਸਵੇਰ ਤੋਂ ਲੈ ਕੇ ਜੀ, ਜਿਵੇਂ ਆਪਾਂ ਲੱਖਾ ਸਿੰਘ ਸਿਧਾਣਾ ਜਾਣਦੇ ਹਾਂ ਜੀ ਲੰਮੇ ਸਮੇਂ ਤੋਂ, 9 ਸਾਲ ਹੋ ਗਏ ਉਹਨਾਂ ਨੂੰ ਪੰਜਾਬੀ ਬੋਲੀ ਵਾਸਤੇ ਲੜਦੇ ਨੂੰ, ਪਾਣੀ ਵਾਸਤੇ, ਪੰਜਾਬ ਵਾਸਤੇ ਲੜਦੇ ਨੂੰ ਲੰਬਾ ਸਮਾਂ ਹੋ ਗਿਆ। ਸੋ ਆਪਣਾ ਫਰਜ਼ ਬਣਦਾ ਸੀ ਉਹਨਾਂ ਸਾਥ ਦੇਣਾ, ਫਰਜ਼ ਆਪਣਾ ਨਿਭਾਇਆ ਪੂਰਾ, ਅੱਗੇ ਵਾਸਤੇ ਨਿਭਾਉਂਦੇ ਰਹਾਂਗੇ, ਬਾਈ ਨਾਲ ਖੜੇ ਰਵਾਂਗੇ।
ਅੱਛਾ, ਲੰਗਰਾਂ ਦਾ ਲੰਗਰਾਂ
ਸਵੇਰ ਤੋਂ ਲੈ ਕੇ ਜੀ ਸਮੋਸਿਆਂ ਦਾ ਲੰਗਰ ਲਾ ਲਓ, ਕੇਲਿਆਂ ਦਾ ਲਾ ਲਓ, ਅੰਬਾਂ ਦਾ ਲਾ ਲਓ, ਬਾਕੀ ਛਬੀਲ ਚੱਲਦੀ ਰਹੀ ਹੈ, ਠੰਡੇ ਚੱਲਦੇ ਰਹੇ ਹੈ ਜੀ।
ਵਾਹ ਜੀ ਵਾਹ। ਇਸ ਖੁਸ਼ੀ ਦੇ ਵਿੱਚ ਜੈਕਾਰਾ ਛੱਡੋ ਜੀ ਬਾਹਾਂ ਖੜੀਆਂ ਕਰਕੇ, ਬੋਲੇ ਸੋ ਨਿਹਾਲ। ਬਾਈ ਜੀ, ਬਹੁਤ ਧੰਨਵਾਦ ਆ, ਲੱਖੇ ਵਰਗਾ ਆਪਾਂ ਨੂੰ ਬੰਦਾ ਨਹੀਂ ਮਿਲਣਾ। ਠੀਕ ਹੈ, ਤੁਸੀਂ ਵੋਟਾਂ ਜਿੱਥੇ ਪਾਈਆਂ, ਧੰਨਵਾਦ ਜੀ।
ਇਹ ਗੱਲ ਕਰ ਦਿਓ ਕਿ ਜਿੱਥੇ ਤੁਸੀਂ ਵੋਟਾਂ ਪਾਈਆਂ ਉੱਥੇ ਲੱਗੇ ਤੇ ਗੁਰੂ ਕੇ ਸਿਧਾਂਤ ਦੇਖਤੇ।
ਹਾਂਜੀ, ਔਰ ਬੇਨਤੀ ਕਰਦੇ ਹਾਂ ਕਿ ਲੱਖਾ ਸਿੰਘ ਵਰਗਾ ਸਾਨੂੰ ਬੰਦਾ ਨਹੀਂ ਮਿਲਣਾ। ਉਹਨਾਂ ਨੇ ਵੱਡੀਆਂ ਲੜਾਈਆਂ ਲੜੀਆਂ ਸਾਡੇ ਵਾਸਤੇ। ਘੱਗਰ ਦਰਿਆ ਟੁੱਟਿਆ ਜਦੋਂ, ਉਦੋਂ ਵੀ ਸਾਡੇ ਨਾਲ ਰਹੇ। ਪਾਣੀ ਦੇ ਮੁੱਦਿਆਂ ਵਾਸਤੇ ਲੜਦੇ ਆ, ਪੰਜਾਬੀ ਮਾਂ ਬੋਲੀ ਦੇ ਵਾਸਤੇ ਲੜਦੇ ਆ। ਔਰ ਬੇਨਤੀ ਹੈ, ਜਿਵੇਂ ਜਥੇਦਾਰ ਜੋਗਿੰਦਰ ਸਿੰਘ ਨੇ ਬੇਨਤੀ ਕੀਤੀ ਸੀ, ਵੋਟਾਂ ਵਾਸਤੇ ਅਸੀਂ ਲੜਨਾ ਨਹੀਂ, ਬਸ ਵੋਟਾਂ ਜਿਹਨੂੰ ਮਰਜ਼ੀ ਪੈ ਜਾਣ। ਅਸੀਂ ਇਹੀ ਬੇਨਤੀ ਕਰਨ ਆਏ ਹਾਂ ਵਿਸ਼ੇਸ਼ ਕਰਕੇ ਕਿ ਵੋਟਾਂ ਕਿਸੇ ਨੇ ਕਿਤੇ ਪਾਤੀਆਂ, ਪਰ ਕੱਲ੍ਹ ਤੋਂ ਬਾਅਦ ਸਾਡਾ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਇਹਨੂੰ ਹੁਣ ਵੋਟਾਂ ਤੂੰ ਫਲਾਣੇ ਨੂੰ ਕਿਉਂ ਪਾਈ ਜਾਂ ਫਲਾਣੇ ਦੇ ਪਿੱਛੇ ਕਿਉਂ ਤੁਰਿਆ, ਨਹੀਂ, ਇਦਾਂ ਦੀ ਗੱਲ ਅਸੀਂ ਕਿਸੇ ਨਾਲ ਕੋਈ ਨਹੀਂ ਕਰਨੀ। ਇਸ ਕਰਕੇ ਬੇਨਤੀ ਕਰਨਾ ਹੈ ਵਿਸ਼ੇਸ਼ ਕਰਕੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।